ਹੈਲੋ, ਕੈਸੇ ਹੋ? Surjit Tumbar ਦੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਆਦਾਬ, ਨਮਸਤੇ। ਰੰਗ ਪੰਜਾਬ ਦੇ ਚੈਨਲ ਦੇ ਉੱਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਦੋਸਤੋ, ਅੱਜ ਮੈਂ ਇੱਕ ਭੈਣ ਵੱਲੋਂ ਵੀਰ ਦੀਆਂ ਬੋਲੀਆਂ ਸੁਣਾਉਣ ਜਾ ਰਹੀ ਹਾਂ, ਕਿਉਂਕਿ ਤੀਆਂ ਦਾ ਮਹੀਨਾ ਆ ਗਿਆ ਤੇ ਇਸ ਕਰਕੇ ਭਰਾਵਾਂ ਨੂੰ ਯਾਦ ਕਰਦੀ ਹਾਂ ਕਿ ਕੋਈ ਸੰਧਾਰਾ ਮੰਗਦੀ ਹੈ, ਕੋਈ ਕਹਿੰਦੀ ਆ ਕਿ ਮੈਂ ਜਿਹੜੀ ਨਵੀਂ ਵਿਆਹੀ ਆ ਕਿ ਮੈਨੂੰ ਸਾਉਣ ਦੇ ਮਹੀਨੇ ਲੈ ਕੇ ਜਾ ਪੇਕਿਆਂ ਦੇ। ਤੇ ਜੇ ਵੀਰ, ਭੈਣ ਨੂੰ ਤਾਂ ਵੀਰ ਹਮੇਸ਼ਾ ਹੀ ਪਿਆਰੇ ਹੁੰਦੇ ਆ। ਤੋ ਸੁਣੋ, ਉਹਦੀ ਤਾਰੀਫ ਦੇ ਵਿੱਚ ਕੀ ਕੁਛ ਕਹਿੰਦੀ ਆ, ਵੱਧ ਚੜ੍ਹ ਕੇ ਆਪਣੇ ਭਰਾ ਨੂੰ ਉੱਚੇ ਤੋਂ ਉੱਚਾ ਸਥਾਨ ਦੇਣਾ ਚਾਹੁੰਦੀ ਆ। ਕਾਫੀ ਸਾਰੀਆਂ ਬੋਲੀਆਂ ਵੀਰ ਦੇ ਨਾਲ ਜੁੜੀਆਂ ਹੋਈਆਂ। ਮੈਨੂੰ ਜਿੰਨੀਆਂ ਕੁ ਯਾਦ ਹੈ, ਉਹ ਮੈਂ ਤੁਹਾਨੂੰ ਸੁਣਾਵਾਂਗੀ। ਚੰਗੀਆਂ ਲੱਗਣ ਤੇ ਜ਼ਰੂਰ share, comment, like please please ਜ਼ਰੂਰ ਕਰਿਆ ਕਰੋ। ਮੈਨੂੰ ਬਹੁਤ ਅੱਛਾ ਲੱਗਦਾ ਹੈ। ਦੋਸਤੋ, ਜਦੋਂ ਤੁਸੀਂ ਮੈਨੂੰ ਕਮੈਂਟ ਕਰਦੇ ਆ ਜਾਂ ਲਾਈਕ ਕਰਦੇ ਆ, ਬਹੁਤ ਅੱਛਾ ਲੱਗਦਾ। ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਸ਼ੇਅਰ ਬਹੁਤ ਘੱਟ ਕਰਦੇ ਹੋ। ਚਲੋ ਸੁਣਾਵਾਂ। ਬੱਲੇ ਬੱਲੇ ਵੇ ਵੀਰ ਘਰ ਪੁੱਤ ਜੰਮਿਆ, ਬੱਲੇ ਬੱਲੇ ਵੇ ਵੀਰ ਘਰ ਪੁੱਤ ਜੰਮਿਆ, ਬਾਬਲ ਮੱਝੀਆਂ ਦੇ ਸੰਗਲ ਫੜਾਵੇ, ਵੀਰ ਘਰ ਪੁੱਤ ਜੰਮਿਆ। ਬਾਬਲ ਮੱਝੀਆਂ ਦੇ ਸੰਗਲ ਫੜਾਵੇ, ਵੀਰ ਘਰ ਪੁੱਤ ਜੰਮਿਆ। ਬੱਲੇ ਬੱਲੇ ਵੇ ਵੀਰ ਘਰ ਪੁੱਤ ਜੰਮਿਆ। ਚੰਦ ਚੜ੍ਹਿਆ ਬਾਪ ਦੇ ਖੇੜੇ, ਵੀਰ ਘਰ ਪੁੱਤ ਜੰਮਿਆ। ਚੰਦ ਚੜ੍ਹਿਆ ਬਾਪ ਦੇ ਖੇੜੇ, ਵੀਰ ਘਰ ਪੁੱਤ ਜੰਮਿਆ।
ਥਾਣੇਦਾਰ ਦੇ ਬਰੋਬਰ ਢਹਿੰਦੀ ਕੁਰਸੀ ਮੇਰੇ ਵੀਰ ਦੀ। ਥਾਣੇਦਾਰ ਦੇ ਬਰੋਬਰ ਢਹਿੰਦੀ ਕੁਰਸੀ ਮੇਰੇ ਵੀਰ ਦੀ। ਹੱਥ ਛਤਰੀ ਨਹਿਰ ਦੀ ਪਟੜੀ, ਓ ਵੀਰ ਮੇਰਾ ਕੁੜੀਓ। ਹੱਥ ਛਤਰੀ ਨਹਿਰ ਦੀ ਪਟੜੀ, ਓ ਵੀਰ ਮੇਰਾ ਕੁੜੀਓ। ਕਿਤੇ ਉੱਡਦੀ ਧੂੜ ਉੱਡਦੀ ਨਜ਼ਰ ਨਾ ਆਵੇ ਵੀਰ, ਕੋਠੇ ਚੜ੍ਹ ਦੇਖਾਂ ਵੀਰ ਨੂੰ। ਧੂੜ ਉੱਡਦੀ ਨਜ਼ਰ ਨਾ ਆਵੇ, ਕੋਠੇ ਚੜ੍ਹ ਦੇਖਾਂ ਵੀਰ ਨੂੰ। ਬੋਤੇ ਚਾਰ ਦੇ ਭੈਣਾਂ ਨੂੰ ਮਿਲ ਜਾਂਦੇ ਸਰਵਣ ਵੀਰ ਕੁੜੀਓ। ਬੋਤੇ ਚਾਰ ਦੇ ਭੈਣਾਂ ਨੂੰ ਮਿਲ ਜਾਂਦੇ ਸਰਵਣ ਵੀਰ ਕੁੜੀਓ। ਤੈਨੂੰ ਵੀਰਾ ਦੁੱਧ ਦਾ ਛੰਨਾ, ਤੇਰੇ ਬੋਤੇ ਨੂੰ ਗੁਆਰੇ ਦੀਆਂ ਫਲੀਆਂ। ਤੈਨੂੰ ਵੀਰਾ ਦੁੱਧ ਦਾ ਛੰਨਾ, ਤੇਰੇ ਬੋਤੇ ਨੂੰ ਗੁਆਰੇ ਦੀਆਂ ਫਲੀਆਂ। ਤੈਨੂੰ ਵੀਰਾ ਦੁੱਧ ਦਾ ਛੰਨਾ। ਕੋਠੇ ਕੋਠੇ ਆ ਜਾ ਵੀਰਨਾ, ਵਿਹੜੇ ਬੈਠੀ ਐ ਕਪੱਤੀ ਸੱਸ ਮੇਰੀ। ਕੋਠੇ ਕੋਠੇ ਆ ਜਾ ਵੀਰਨਾ। ਸੱਸੇ ਤੇਰੀ ਮੱਝ ਮਰ ਜਾਏ, ਮੇਰੇ ਵੀਰ ਨੂੰ ਸੁੱਕੀ ਖੰਡ ਪਾਈ। ਸੱਸੇ ਤੇਰੀ ਮੱਝ ਮਰ ਜਾਏ। ਰੁੱਖੀ ਮਿੱਸੀ ਖਾ ਲੈ ਵੀਰਨਾ, ਅੱਡ ਹੋਊਂਗੀ ਤੋ ਕੇ ਖੰਡ ਪਾਊਂਗੀ। ਰੁੱਖੀ ਮਿੱਸੀ ਖਾ ਲੈ ਵੀਰਨਾ। ਜਿਹੜਾ ਮੋਰਲੀ ਗੱਡੀ ਦਾ ਬਾਬੂ, ਓ ਵੀਰ ਮੇਰਾ ਕੁੜੀਓ। ਜਿਹੜਾ ਮੋਰਲੀ ਗੱਡੀ ਦਾ ਬਾਬੂ, ਓ ਵੀਰ ਮੇਰਾ ਕੁੜੀਓ। ਜਿੱਥੇ ਵੱਜਦੀ ਬੱਦਲ ਵਾਂਗੂੰ ਗੱਜਦੀ ਕਾਲੀ ਡਾਂਗ ਮੇਰੇ ਵੀਰ ਦੀ। ਜਿੱਥੇ ਵੱਜਦੀ ਬੱਦਲ ਵਾਂਗੂੰ ਗੱਜਦੀ ਕਾਲੀ ਡਾਂਗ ਮੇਰੇ ਵੀਰ ਦੀ। ਸਹੁਰੇ ਕਰਾਂ ਮੈਂ ਵੀਰਾ ਸਰਦਾਰੀ, ਵੀਰਾ ਵੇ ਮਰੱਬੇ ਵਾਲਿਆ, ਤੇਰੇ ਸਿਰ ਤੇ ਕਰਾਂ ਸਰਦਾਰੀ, ਵੀਰਾ ਵੇ ਮਰੱਬੇ ਵਾਲਿਆ।
ਕੋਠੇ ਕੋਠੇ, ਕੰਧਾਂ ਕੋਠੇ, ਕੰਧਾਂ ਕੋਠੇ ਚੋਰ ਟੱਪਦੇ, ਮੈਂ ਤਾਂ ਮਾਏ ਭੁੱਲ ਗਈ ਮੈਂ ਤਾਂ ਵਿੱਚੋਂ ਬੋਲੀ। ਉਹ ਕਹਿੰਦਾ ਹੈ ਕਿ ਮੈਂ ਤੇਰੀ ਮਾਂ ਦਾ ਜਾਇਆ ਤੇ ਕੰਧਾਂ ਕੋਠੇ ਤਾਂ ਚੋਰ ਟੱਪਦੇ ਆ, ਕੰਧਾਂ ਕੋਠੇ ਕਿਉਂ ਟੱਪਾਂ ਮੈਂ? ਇਹ ਕਹਿਣਾ ਸੀ। ਤੇ ਚਲੋ, ਕੰਧਾਂ ਕੋਠੇ ਕੋ ਚੋਰ ਟੱਪਦੇ ਤੇ ਮੈਂ ਤਾਂ ਤੇਰੀ ਮਾਂ ਦਾ ਜਾਇਆ। ਦੋਸਤੋ, ਇੰਨੀਆਂ ਕੁ ਬੋਲੀਆਂ ਕਬੂਲ ਕਰੋ ਕਿ ਜਿੰਨੀਆਂ ਕੁ ਬਸ ਥੋੜ੍ਹੀਆਂ ਜਿਹੀਆਂ, ਫੇਰ ਮੈਂ ਸਾਉਣ ਦੇ ਮਹੀਨੇ ਦੀਆਂ ਬੋਲੀਆਂ ਲੈ ਕੇ ਹੋਰ ਹਾਜ਼ਰ ਹੋਵਾਂਗੀ। ਤੇ ਇੰਨੀਆਂ ਕੁ ਯਾਦ ਹੈਗੀਆਂ ਸੀਗੀਆਂ ਮੈਨੂੰ, ਤੇ ਚੰਗੀਆਂ ਲੱਗਣ ਤੇ ਜ਼ਰੂਰ ਸ਼ੇਅਰ, ਕਮੈਂਟ ਔਰ ਲਾਈਕ ਜ਼ਰੂਰ ਕਰਿਆ ਕਰੋ। ਪਲੀਜ਼, ਪਲੀਜ਼, ਜ਼ਿਆਦਾ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਆ ਕਰੋ। ਤੇ ਉਮੀਦ ਹੈ ਤੁਹਾਨੂੰ ਚੰਗੀਆਂ ਲੱਗਣਗੀਆਂ। ਹਮੇਸ਼ਾ ਦੀ ਤਰ੍ਹਾਂ ਮੇਰੀ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਪਿਆਰ ਦਿਓ। Thank you.